ਹੀ ਪਿਛਲੇ 3.5 ਸਾਲਾਂ ਤੋਂ ਪੰਜਾਬ ਦੇ ਵਿੱਚ ਪੂਰੇ ਜੋਸ਼ਖ ਰੋਸ਼ ਦੇ ਨਾਲ ਚੱਲ ਰਹੀ ਹੈ ਅਤੇ ਇਸ ਰੋਸ਼ਨੀ ਨੂੰ ਘਰ-ਘਰ ਤੱਕ ਪਹੁੰਚਾ ਰਹੇ ਹਨ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣ ਸਨਮਾਨ ਦੀ ਰਸਮ ਹੋਏਗੀ ਮਾਨਯੋਗ ਮੁੱਖ ਮੰਤਰੀ ਜੀ ਦਾ ਸਨਮਾਨ ਦੀ ਰਸਮ ਜ਼ਿਲ੍ਹਾ ਪ੍ਰਸ਼ਾਸਨ ਦੀ ਤਰਫੋਂ ਡਿਪਟੀ ਕਮਿਸ਼ਨਰ ਡਾਕਟਰ ਸੋਨਾਥ ਸਿੰਘ ਅਤੇ ਮੰਤਰੀ ਸਾਹਿਬ ਕੈਬਨਿਟ ਮੰਤਰੀ ਸਰਦਾਰ ਤਰਨਪੀਰ ਸਿੰਘ ਸੌਂਜੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਸਨਮਾਨਤ ਕਰ ਰਹੇ ਹਨ ਇਹ ਸੁਭਾਗਾ ਮੌਕਾ ਹੈ ਹੁਣ ਮਾਨਯੋਗ ਕੈਬਨਿਟ ਮੰਤਰੀ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ ਸ਼ਹੀਦਾਂ ਦੀ ਇਸ ਪਵਿੱਤਰ ਧਰਤੀ ਤੇ ਉਲੀਕਿਆ ਗਿਆ ਪੰਜਾਬ ਸਰਕਾਰ ਦਾ ਇਹ ਸ਼ਾਨਦਾਰ ਅਤੇ ਇਤਿਹਾਸਕ ਸਮਾਗਮ ਜਿਸ ਦੇ ਤਹਿਤ ਗ੍ਰਾਮ ਪੰਚਾਇਤਾਂ ਦੀ ਮਜ਼ਬੂਤੀ ਨੂੰ ਯਕੀਨੀ ਬਣਾਇਆ ਜਾ ਰਿਹਾ ਹੈ ਸਾਡੇ ਸਾਰੇ ਹੀ ਐਮਐਲਏ ਸਹਿਬਾਨ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ ਪਿੰਡ ਵਿਕਾਸ ਸੇ ਪੰਚਾਇਤਾਂ ਵਿਭਾਗ ਦਾ ਇਹ ਸ਼ਾਨਦਾਰ ਪ੍ਰੋਜੈਕਟ ਹੈ ਜਿਸ ਨੂੰ ਲਾਗੂ ਕਰਨ ਦੇ ਲਈ ਪ੍ਰਬੰਧਕੀ ਸਕੱਤਰ ਸਾਹਿਬ ਡਾਇਰੈਕਟਰ ਸਾਹਿਬ ਤੇ ਹੋਰ ਉੱਚ ਅਧਿਕਾਰੀ ਸਹਿਬਾਨ ਪੂਰੀ ਜੋਸ਼ਖ ਰੋਸ਼ ਦੇ ਨਾਲ ਨਿਗਰਾਨੀ ਕਰਨ ਗਈ ਹੁਣ ਬਹੁਤ ਹੀ ਸਤਿਕਾਰ ਦੇ ਨਾਲ ਸੱਦਾ ਦਿੰਦੇ ਹਾਂ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਉਹ ਆਪ ਸਭ ਦੇ ਰੂਬਰੂ ਹੋਣਗੇ ਅਤੇ ਆਪਣੇ ਸ਼ਬਦਾਂ ਦੀ ਸਾਂਝ ਪਾਉਣਗੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਧੰਨਵਾਦ ਬੜੀ ਇਤਿਹਾਸਿਕ ਧਰਤੀ ਸ਼੍ਰੀ ਫਤਿਹਗੜ ਸਾਹਿਬ ਦੀ ਕੁਰਬਾਨੀਆਂ ਦੀ ਸ਼ਹੀਦੀਆਂ ਦੀ ਧਰਤੀ ਸ਼੍ਰੀ ਫਤਿਹਗੜ ਸਾਹਿਬ ਅੱਜ ਬਹੁਤ ਭਾਰੀ ਗਿਣਤੀ ਦੇ ਵਿੱਚ ਤੁਸੀਂ ਵੱਕਵਕ ਪਿੰਡਾਂ ਤੋਂ ਇੱਥੇ ਪਹੁੰਚੇ ਹਾਂ ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਡੇ ਕੈਬਨਟ ਦੇ ਸਾਥੀ ਸੋਨ ਸਾਹਿਬ ਮੇਰੇ ਵਿਧਾਨ ਸਭਾ ਦੇ ਵਿੱਚ ਆਲੇ ਦੁਆਲੇ ਦੇ ਇਲਾਕਿਆਂ ਨੂੰ ਰਿਪਰੈਜ਼ੈਂਟ ਕਰਦੇ ਪ੍ਰਤੀਨਿਧਤਾ ਕਰਦੇ ਮੇਰੇ ਐਮਐਲਏ ਸਾਥੀ अमलोह तो बसी पठाणा तो इतों खास तौर पर राय साहब और डीआई साहब डिप्टी कमिश्नर सैकटरी साहब पुलिस प्रशासन सिविल प्रशासन सारा आम आदमी पार्टी दे दर्जा बदर्जा अहदेदार साहबान वर्कर वलंटियर साहबान सब तो पहल सारू मेरे वलों ਫਤੇ ਦੀ ਸਾਂਝ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅੱਜ ਫਤਿਗੜ ਸਾਹਿਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਪਹਿਲਾਂ ਤਾਂ ਨਤਮਸਤਕ ਹੋਏ ਦੁਨੀਆ ਦੇ ਸਭ ਤੋਂ ਛੋਟੇ ਸ਼ਹੀਦ ਬਾਬਾ ਜੋਰਾਵਾਰ ਸਿੰਘ ਬਾਬਾ ਫਤੇ ਫਤੇ ਸਿੰਘ ਜੀ ਦੀ ਧਰਤੀ ਤੇ ਫਿਰ ਅੱਜ ਇੱਕ ਪ੍ਰੋਗਰਾਮ ਸਿਗਾ ਕਿ ਜਿਹੜੇ ਨਵੇਂ ਚੁਣੇ ਸਰਪੰਚ ਨੇ ਜਾਂ ਪੰਚ ਨੇ ਉਹਨਾਂ ਨੂੰ ਮਹਾਰਾਸ਼ਟਰ ਦੇ ਵਿੱਚ ਉਹਨਾਂ ਦੀ ਟ੍ਰੇਨਿੰਗ ਹੋਣੀ ਹੈ ਅਸੀਂ ਸਭ ਤੋਂ ਪਹਿਲਾਂ ਜਿਹੜੀਆਂ ਨਵੀਆਂ ਚੁਣੀਆਂ ਲੇਡੀ ਸਰਪੰਚ ਤੇ ਲੇਡੀਜ਼ ਪੰਚ ਨੇ ਪਹਿਲੀ ਵਾਰ ਚੁਣਿਆ ਉਹਨਾਂ ਨੂੰ ਚੁਣਿਆ ਇੱਕ ਟ੍ਰੇਨ ਸਪੈਸ਼ਲ ਅਸੀਂ ਕੀਤੀ ਪੰਜਾਬ ਸਰਕਾਰ ਵੱਲੋਂ ਅਸੀਂ ਕਾ ਮਹਾਰਾਸ਼ਟਰ ਤਾ ਜਾਣਾ ਹੀ ਐ ਤਾਂ ਫਿਰ ਹਜੂਰ ਸਾਹਿਬੇ ਮੱਥਾ ਟੇਕਿਆ ਉਹ ਤਾਂ ਇੱਥੋਂ ਸਿੱਧਾ ਹਜੂਰ ਸਾਹਿਬ ਲਈ ਹੁਣੇ ਹਜੇ ਹਰੀ ਚੰਡੀ ਦੇ ਕੇ ਉਸ ਟ੍ਰੇਨ ਨੂੰ ਰਵਾਨਾ ਕੀਤਾ ਉਸ ਤੋਂ ਬਾਅਦ ਉਹ ਟ੍ਰੇਨਿੰਗ ਲੈ ਕੇ ਆ ਜਾਣਗੇ ਫਿਰ ਇਸ ਤੋਂ ਬਾਅਦ ਇਸ ਤਰ੍ਹਾਂ ਟ੍ਰੇਨਾਂ ਅਸੀਂ ਭੇਜਦੇ ਰਾਵਾਂਗੇ ਸਾਰਿਆਂ ਟ੍ਰੇਨਿੰਗ ਕੈਂਪ ਜਿਹੜਾ ਪੂਰੇ ਦੇਸ਼ ਦਾ ਮਹਾਰਾਸ਼ਟਰ ਚਾਹੂਗਾ ਜਿਉਂ-ਜਿਉਂ ਪੰਜਾਬ ਦੀ ਵਾਰੀ ਆਉਂਦੀ ਜਾਊਗੀ ਅਸੀਂ ਸਰਪੰਚਾਂ ਨੂੰ ਪੰਚਾਂ ਨੂੰ ਭੇਜਦੇ ਰਹਿਣਾ ਤੇ ਫਿਰ ਇੱਥੇ ਆਏ ਆ 500 ਨਵੇਂ ਪੰਚਾਇਤ ਕਰ ਉਹਨਾਂ ਦਾ ਤੋਂ ਘਾਟਨ ਕੀਤਾ ਕਿਉਂਕਿ ਪੰਚਾਇਤਾਂ ਨੂੰ ਲੋਕਤੱਤਵ ਦੀ ਨੀਂਹ ਕਿਹਾ ਜਾਂਦਾ ਹੈ ਪਰ ਆਮ ਤੌਰ ਤੇ ਦੇਖਿਆ ਆਪਾਂ ਕਿ ਪੰਚੇਤਾਂ ਦੇ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜਾਂ ਤਾਂ ਸੱਤ ਚ ਬੈਂਦੀ ਹੈ ਪੰਚਾਇਤ ਜਾਂ ਕਿਸੇ ਪਿੱਪਲ ਬੋਰਡ ਥੱਲੇ ਬੈਨੇ ਆ ਕੋਈ ਪਿੰਡ ਦਾ ਸਮਝੌਤਾ ਕਰਾਉਣਾ ਹੈ ਕੋਈ ਰੋਲਾ ਪੈ ਗਿਆ ਜਾਂ ਕੋਈ ਫੈਸਲਾ ਕਰਨਾ ਹੈ ਬੈਠਣ ਨੂੰ ਪ੍ਰੋਪਰ ਜਗ੍ਹਾ ਨਹੀਂ ਸੀ ਕਈ ਵੱਡੇ ਪਿੰਡਾਂ ਚ ਹੈਗੇ ਵੀ ਸੀ ਪੰਚਾਇਤਕਰ ਪਰ ਅਸੀਂ ਹੁਣ 500 ਪੰਚਾਇਤਕਰ ਬਿਲਕੁਲ ਮਾਡਰਨ ਸ਼ਾਨਦਾਰ ਜਿਦੇ ਵਿੱਚ ਕਾਨਫਰੰਸ ਰੂਮ ਵੀ ਹੈ ਬੈ ਕੇ ਤੁਸੀਂ ਸਾਰੇ ਡਿਸਕਸ ਕਰ ਸਕਦੇ ਹੋ ਵਿਸਤਾਰ ਨਾਲ ਸਰਪੰਚ ਦਾ ਆਪਣਾ ਰੂਮ ਹੈ ਨਾਲ ਡਿਜੀਟਲ ਰੂਮ ਹੈ ਕੰਪਿਊਟਰ ਵੀ ਲੱਗੇ ਹੋਏ ਨੇ ਤੇ ਤੁਸੀਂ ਪੂਰੀ ਦੁਨੀਆ ਦੀ ਜਾਣਕਾਰੀ ਆਪਣੇ ਪਿੰਡ ਦੀ ਪੰਚਾਇਤ ਲੈ ਸਕਦੀ ਹੈ ਕਿ ਦੁਨੀਆ 'ਚ ਕੀ ਹੋ ਰਿਹਾ ਹੈ ਤੇ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਰ ਸਕਦੇ ਆ ਹੋਰ ਸੋ ਬੜੇ ਮਾਡਰਨ ਪੰਚਾਇਤ ਘਰ ਅੱਜ 500 ਉਹਨਾਂ ਦਾ ਇੱਕ ਮਾਡਲ ਵੀ ਪਿਆ ਜੇ ਜਾਂਦੇ ਹੋਏ ਤੁਸੀਂ ਦੇਖ ਕੇ ਜਾਣਾ ਤਾਂ ਇੱਕ ਮਾਡਲ ਪਿਆ ਇਹਨਾਂ ਨੂੰ ਅੱਜ ਤੁਸੀਂ ਜਿੰਨੇ ਤੁਸੀਂ ਇੱਥੇ ਉਹ ਇੰਨੇ ਇਦੂ-ਬਦ ਬਾਹਰ ਖੜੇ ਐ ਕਿਉਂਕਿ ਜਗ੍ਹਾ ਦੀ ਕਮੀ ਰਹਿ ਗਈ ਤੇ ਜਿੰਨਾ ਪਿਆਰ ਤੁਸੀਂ ਕਰਦੇ ਹੋ ਹਰ ਰੋਜ਼ ਜਿਹੜੇ ਤਰੀਕੇ ਨਾਲ ਹਰ ਰੋਜ਼ ਮੈਂ ਜਾਂਨਾ ਮੈਂ ਤਾਂ ਕਦੇ ਕਿਤੇ ਉਹਨਾਂ ਕਦੇ ਕਿਤੇ ਉਹਨਾਂ ਤੁਸੀਂ ਦੇਖਦੇ ਆਉਂਗੇ ਟੀਵੀ 'ਚ ਹਰ ਰੋਜ਼ ਰੌਸ਼ ਬੱਦਦਾ ਜਾਂਦਾ ਹੈ ਹਰ ਰੋਜ਼ ਲੋਕਾਂ ਦਾ ਪਿਆਰ ਵੱਧਦਾ ਇਸ ਕਰਕੇ ਜਾਂਦਾ ਕਿ ਕੰਮ ਲੋਕਾਂ ਤੱਕ ਪਹੁੰਚਣ ਲੱਗ ਗਏ ਸਕੂਲ ਰਿਜ਼ਲਟ ਦੇਣ ਲੱਗ ਗਏ ਹਸਪਤਾਲ ਰਿਪੋਰਟਾਂ ਦੇਣ ਲੱਗ ਗਏ ਬਿਜਲੀ ਨਜ਼ਾਰੇ ਦੇਣ ਲੱਗੀ ਨੇਰਾਣਾ ਪਾਣੀ ਦੇਖ ਕੇ ਚੰਗਾ ਲੱਗਣ ਲੱਗ ਗਿਆ ਵੀ 40 ਸਾਲ ਬਾਅਦ ਪਾਣੀ ਦੇਖਿਆ ਯਾਰ ਕੱਸੀਆਂ ਵਿੱਚ ਪਾਣੀ ਆ ਉਹਦੇ ਕਰਕੇ ਤੁਸੀਂ ਫਿਰ ਇੱਥੇ ਅਸੀਂ ਕੋਈ ਤੁਹਾਨੂੰ ਦਿਹਾੜੀ ਤੇ ਨਹੀਂ ਲਿਆਂਦਾ ਉਹਨਾਂ ਤਾਂ ਤੁਸੀਂ ਦਿਹਾੜੀ ਤੇ ਵੀ ਨਹੀਂ ਜਾਂਦੇ ਵੀ ਛੱਡ ਪਰੇ ਪਾਪ ਦੇ ਪੈਸੇ ਨੇ ਛੱਡ ਪਰੇ ਇਹਦੇ ਨਾਲ ਤਾਂ ਇੱਕ ਰੋਟੀ ਘਾਤੀ ਖਾ ਲਾਂਗੇ ਸੋ ਤੁਹਾਡਾ ਜਿਹੜਾ ਇਹ ਪਿਆਰ ਇਹ ਸਾਨੂੰ ਥੱਕਣ ਨਹੀਂ ਦਿੰਦਾ ਰੋਜ਼ ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਹੁੰਦੇ ਨੇ ਅਜੇ ਇੱਕ ਪ੍ਰੋਗਰਾਮ ਅਜੇ ਮੈਂ ਜਾ ਕੇ ਕਰਨਾ ਹੈ ਚੰਡੀਗੜ੍ਹ ਜਾ ਕੇ ਸ਼ਾਮ ਨੂੰ ਉਹ ਦੂਜੀਆਂ ਪਾਰਟੀਆਂ ਵਾਲੇ ਵਿਹਲੇ ਬੈਠੇ ਨੇ ਕਹਿੰਦੇ ਇਹੀ ਸਰਕਾਰ ਬਣ ਜੂਗੀ ਐਂ ਕਿਵੇਂ ਬਣ ਜੂਗੀ ਪਬਲਿਕ ਜਾਉਂਗੇ ਲੋਕਾਂ ਦੀਆਂ ਸਮੱਸਿਆਵਾਂ ਲੋਕਾਂ ਦੇ ਦੁੱਖ ਸੁੱਖ ਸੁਣੋਗੇ ਫੇਰ ਤੋਂ ਤੋਂ ਬਾਅਦ ਲੋਕ ਤੇ ਰੋਣਾ ਆਉਣਗੇ ਐਂ ਕਿਵੇਂ ਬਣ ਜੂਗੀ ਕਹਿੰਦੇ ਨਹੀਂ ਸਾਡੀ ਵਾਰੀ ਹੈ ਹੁਣ ਸਾਡੀ ਵਾਰੀ ਹੈ ਐਂ ਕਿਵੇਂ ਵਾਰੀ ਹੈ ਤੁਹਾਡੀ ਇਹ ਕੋਈ ਕੱਸੀ ਦੀ ਵਾਰੀ ਹੈ ਵੀ 12:20 ਤੇ ਸੀ ਨੱਕਾ ਵੱਡਣਾ ਐਂ ਨਹੀਂ ਵਾਰੀਆਂ ਆਉਂਦੀਆਂ ਸੋ ਆਪਸ ਚ ਲੜੀ ਜਾਂਦੇ ਨੇ ਮੈਂ ਬਣੂੰਗਾ ਮੈਂ ਬਣੂੰਗਾ ਉਹ ਇੱਕ ਕਹਾਵਤ ਹੈ ਮੁੰਡੇ ਨੇ ਪੁੱਛਿਆ ਆਪਣੀ ਮਾਂ ਨੂੰ ਕਹਿੰਦਾ ਬੇਬੇ ਜੇ ਆਪਣੇ ਪਿੰਡ ਵਾਲਾ ਨੰਬਰਦਾਰ ਮਰ ਜੇ ਕੌਣ ਬਣੂੰਗਾ ਫਿਰ ਉਹ ਕਹਿੰਦੀ ਪੁੱਤ ਉਹਦਾ ਮੁੰਡਾ ਬਣੂੰਗਾ ਵੱਡਾ ਮੁੰਡਾ ਬਣੂ ਉਹਦਾ ਕਹਿੰਦਾ ਜੇ ਉਹ ਵੀ ਮਰ ਜੇ ਕਹਿੰਦੀ ਫਿਰ ਫਿਰ ਤੂੰ ਛੋਟਾ ਮੁੰਡਾ ਬਣੂੰਗਾ ਕਹਿੰਦਾ ਜੇ ਛੋਟਾ ਮੁੰਡਾ ਵੀ ਮਰ ਜੇ ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ ਤੇਰੀ ਵਾਰੀ ਨਹੀਂ ਆਉਣੀ ਹਨਾ ਤੂੰ ਰਹਿਣ ਦੇ ਹਨਾ ਇਹਨਾਂ ਕੰਮਾਂ ਨੂੰ ਸੋ ਉਹ ਹਿਆਲ ਇਹਨਾਂ ਦਾ ਕਾਹਨੂੰ ਲੜੀ ਜਾਂਦੇ ਜੋ ਤੁਹਾਡੀ ਵਾਰੀ ਹੀ ਨਹੀਂ ਆਉਣੀ ਐਵੇਂ ਵਾਰੀਆਂ ਪਿੱਛੇ ਲੜੀ ਜਾਂਦੇ ਹੋ ਕਦੇ ਲੋਕਾਂ ਚ ਗਏ ਹੋ ਦੁੱਖ ਸੁੱਖ ਪੁੱਛੇ ਹੋਣ ਜਦੋਂ ਲੜਦੇ ਆਪਦੇ ਪਿੱਛੇ ਲੜਦੇ ਆਪਦੀ ਕੁਰਸੀ ਪਿੱਛੇ ਲੜਦੇ ਕਦੇ ਲੋਕਾਂ ਪਿੱਛੇ ਲੜਦੇ ਦੇਖਿਆ ਲੋਕਾਂ ਪਿੱਛੇ ਲੜਦੇ ਤੋ ਇਸ ਕਰਕੇ ਆਹ ਜਗ੍ਹਾ ਤਾਂ ਖਾਸ ਤੌਰ ਤੇ ਮੈਨੂੰ ਯਾਦ ਆ ਕਿ ਜਿਹੜੀਆਂ ਸਰਕਾਰਾਂ ਬਣਦੀਆਂ ਨੇ ਮੈਂ ਤੁਹਾਨੂੰ ਅਕਸਰ ਕਹਿੰਦਾ ਰਿਹਾ ਬੜੇ ਤੂਫਾਨ ਚੱਲਨੇ ਪੈਂਦੇ ਆ ਉਹਦੇ ਵਾਸਤੇ ਪਾਰਟੀਆਂ ਨੂੰ ਨੇਹਰੀਆਂ ਛਖੜ ਚੱਲਨੇ ਪੈਂਦੇ ਆ ਵਿਰੋਧੀ ਪਾਰਟੀਆਂ ਬਹੁਤ ਚਾਲਾਂ ਚੱਲਦੀਆਂ ਰਹਿੰਦੀਆਂ ਨੇ ਪਾਰਟੀ ਨੂੰ ਖਤਮ ਕਰ ਦੋ ਬੰਦੇ ਪੱਟ ਲੋ ਆ ਕਰ ਲੋ ਕਰ ਲੋ ऐसे पैलेस ਤੇ ਇੱਥੇ ਮੈਂ ਐਮਪੀ ਦੇ ਤੌਰ ਤੇ ਆਇਆ ਸੀ ਐਨੀ ਨੇਰੀ ਇੰਨਾ ਚਖੜ ਇੱਥੇ ਆਇਆ ਸੀ ਆ ਸਾਰੇ ਆ ਜਿਹੜੇ ਟੀਨ ਦੇ ਲੱਗੇ ਟੁੱਟ ਗਏ ਮੈਂ ਤੁਹਾਨੂੰ ਕੀ ਕਿਹਾ ਸੀ ਇੱਥੇ ਖੜੇ ਰਹੋ ਕੋਈ ਨਹੀਂ ਛੋਟਾ ਮੋਟਾ ਤੂਫਾਨ ਹੈ ਆਪਣੇ ਤੇ ਤੂਫਾਨ ਆਉਣਗੇ ਲੰਘ ਜੂ ਦੁਬਾਰ ਸੂਰਜ ਨਿਕਲੂ ਆਹ ਦੇਖ ਲਓ ਹੁਣ ਸੂਰਜ ਨਿਕਲਿਆ ਪਿਆ ਆਪਣਾ ਉਹ ਸਾਰੇ ਬੰਦੇ ਗਵਾਹ ਹੋਣਗੇ ਇੱਥੇ ਜਦੋਂ ਮੈਂ ਪਿਆ ਸੀ ਆਪਾਂ ਇੱਥੇ ਖੜੇ ਰਹੇ ਸੀ ਕਿਤੇ ਨਹੀਂ ਗਏ ਸੀ ਆ ਜਾਂਦੀਆਂ ਸੀ ਵਿਚੀ ਰੁੜਦੀਆਂ ਸਾਰੀਆਂ ਪਲੇਟਾਂ ਪ੍ਰੂਟਾਂ ਜੀਆਂ ਵੀ ਪਤਾ ਨਹੀਂ ਚੱਕੜ ਬਹੁਤ ਸੀ ਥੋੜੇ ਚਿਰ ਚ ਲੰਘ ਗਿਆ ਜਿਵੇਂ ਕਾਂਗਰਸ ਵਾਲਾ ਚੱਕ ਚੱਕੜ ਜਾਂ ਲੰਘ ਗਿਆ ਹੁਣ ਹਨਾ ਅਕਾਲੀਆ ਵਾਲਾ ਤਾਂ ਮਤਲਬ ਬਚੜਾਉ ਹੀ ਬਾ ਬਰੋਲੇ ਜਿਹਾ ਸੀ ਉਹ ਤਾਂ ਉਹੀ ਖੰਡ ਖੰਡ ਕੇ ਜੀ ਬਸ ਉਹ ਨਿਪਟ ਗਿਆ ਕੰਮ ਹੁਣ ਹਨਾ ਸੋ ਆ ਸੂਰਜ ਸੱਚ ਦਾ ਚੜਿਆ ਹੋਇਆ ਹੈ ਇਹ ਥੋੜਾ ਸੂਰਜ ਹੈ ਇਹ ਪਬਲਿਕ ਦਾ ਸੂਰਜ ਹੈ ਇਹ ਉਹ ਸੂਰਜ ਹੈ ਜਿਹੜਾ ਕਮੀਆਂ ਦੇ ਵੇੜੇ ਵੀ ਮੰਗਦਾ ਹੈ ਇਹ ਉਹ ਸੂਰਜ ਹੈ ਜਿਹੜਾ ਹਰ ਵੇੜੇ 'ਚ ਚਾਨਣ ਕਰਦਾ ਸੱਚ ਦਾ ਚਾਨਣ ਕਰ ਇਮਾਨਦਾਰੀ ਦਾ ਚਾਨਣ ਕਰਦਾ ਸੋ ਅੱਜ ਇੱਥੇ ਆ ਕੇ ਮੈਨੂੰ ਚੰਗਾ ਲੱਗਿਆ ਕਿਉਂਕਿ ਇਤਿਹਾਸਿਕ ਧਰਤੀ ਹੈ ਮੱਥਾ ਟੇਕ ਕੇ ਬੈਠੀ ਸਕੂਨ ਮਿਲ ਜਾਂਦਾ ਹੈ ਦੁਜਾ ਤੁਹਾਡਾ ਪਿਆਰ ਜੋਸ਼ ਦੇਖ ਕੇ ਹੋਰ ਜ਼ਿਆਦਾ ਚੰਗਾ ਲੱਗਿਆ ਤੇ ਐਸੀ ਤਰ੍ਹਾਂ ਲੋਕਾ ਤਾਂ ਆਪਣੀਆਂ ਸਕੀਮਾਂ ਪਹੁੰਚਾਉਂਦੇ ਰਹੋ ਅਸੀਂ ਪਬਲਿਕ ਵੱਲ ਖਜ਼ਾਨਿਆਂ ਦੇ ਮੂੰਹ ਖੋਲੇ ਹੋਏ ਆਪਾਂ ਮੈਂ ਸਕੂਲਾਂ ਦੇ ਰੂਪ ਚ ਭਾਵੇਂ ਬਿਜਲੀ ਦੇ ਰੂਪ ਚ ਭਾਵੇਂ ਸੜਕਾਂ ਦੇ ਰੂਪ ਚ ਭਾਵੇਂ ਆਮ ਆਦਮੀ ਕਲੀਨਿਕ ਬਣਾਉਣੇ ਹੋਣ ਜਿਹੜਾ ਵੀ ਮਰਜ਼ੀ ਵਿਕਾਸ ਦਾ ਕੰਮ ਕਰਨਾ ਹੋਵੇ ਪੰਚਾਇਤ ਘਰਾਂ ਵਾਸਤੇ ਵੀ ਹੁਣ ਅਸੀਂ ਆਪਣੇ ਵੱਲੋਂ ਕੋਈ ਕਮੀ ਨਹੀਂ ਛੱਡਾਂਗੇ ਕਿਉਂਕਿ ਆਮ ਲੋਕਾਂ ਦੀ ਸਰਕਾਰ ਆਈ ਹੈ ਲੀਡਰਾਂ ਦੀ ਸਰਕਾਰ ਨਹੀਂ ਹੈਗੀ ਨਾ ਸਾਡਾ ਚਾਚਾ ਤਾਇਆ ਕੋਈ ਨਾ ਕੋਈ ਸਾਡਾ ਦਾਦਾ ਪਰਦਾਦਾ ਕੋਈ ਮੰਤਰੀ ਸੀ ਵੀ ਸਾਨੂੰ ਮੰਤਰੀ ਬਣ ਨਹੀਂ ਪੈਣਾ ਵੀ ਸਾਡਾ ਤਾਂ ਪਰਿਵਾਰ ਰਾਜਨੀਤਿਕ ਹੈ ਸਾਨੂੰ ਤਾਂ ਬਣ ਨਹੀਂ ਪੈਣਾ ਅਸੀਂ ਤਾਂ ਆਪਦੇ ਆਪ ਦੇ ਕੰਮ ਕਰਦੇ ਸੀ ਇਹਨਾਂ ਦੀਆਂ ਕਰਤੂਤਾ ਚੰਗੀਆਂ ਨਹੀਂ ਸੀ ਅਸੀਂ ਕਾਗਜ਼ ਭਰਤੇ ਤੇ ਲੋਕਾਂ ਨੇ ਵੋਟਾਂ ਪਾ ਕੇ ਸਾਨੂੰ ਅੱਗੇ ਲਿਆਂਦਾ ਹੁਣ ਗਾਲਾਂ ਕੱਢੀ ਜਾਂਦੇ ਸਾਨੂੰ ਕਹਿੰਦੇ ਕਿਉਂ ਇਹ ਕੌਣ ਆ ਗਏ ਇਹ ਕਿੱਥੋਂ ਆ ਗਏ ਅਸੀਂ ਕਦੇ ਇੱਥੋਂ ਹੀ ਆਏ ਸੀ ਕਿੜਾ ਕੋ ਤੋਂ ਕੋਈ ਕਿਸੇ ਹੋਰ ਗ੍ਰਹਿ ਤੋਂ ਆਇਆ ਇੱਥੇ ਹੁੰਦੇ ਸੀ ਤੁਹਾਡੇ ਤੰਗ ਕੀਤੇ ਸਤਾਏ ਹੋਏ ਅੱਕੇ ਹੋਏ ਆਏ ਹਾਂ ਅਸੀਂ ਯੁੱਧ ਨਸ਼ਾਮਰੋਧੀ ਚੱਲ ਰਿਹਾ ਹੈ ਬਹੁਤ ਵੱਡਾ ਸਾਥ ਦੇ ਰਹੇ ਹਾਂ ਸਭ ਤੋਂ ਬਾਅਦ ਮੈਂ ਖੁਸ਼ੀ ਦੀ ਗੱਲ ਤੁਹਾਨੂੰ ਦੱਸਣ ਲੱਗਾ ਸਭ ਤੋਂ ਪਹਿਲਾਂ ਸਾਨੂੰ ਫਤਿਹਗੜ ਸਾਹਿਬ ਦੀਆਂ ਲਗਭਗ 700 ਪੰਚਾਇਤਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਜੀ ਆਪਣੇ ਪਿੰਡ ਨੂੰ ਸੰਭਾਲ ਲਿਆ ਅਸੀਂ ਆਪਣੇ ਪਿੰਡ ਦੇ ਰਾਖੇ ਆਪ ਬਣਾਗੇ ਸਭ ਤੋਂ ਪਹਿਲਾਂ ਫਤਿਹਗੜ ਸਾਹਿਬ ਦੀਆਂ ਪੰਚਾਇਤਾਂ ਨੇ 700 ਤੋਂ ਵੱਧ ਪੰਚਾਇਤਾਂ ਨੇ ਮਤੇ ਵੀ ਅਸੀਂ ਆਪਣੇ ਪਿੰਡਾਂ ਦੀ ਰਾਖੀ ਆਪ ਕਰਾਂਗੇ ਜੀ ਅੱਜ ਵੱਡੇ ਵੱਡੇ ਤਸਕਰ ਫੜੇ ਜਾ ਰਹੇ ਨੇ ਸਮੈਗਲਰ ਫੜੇ ਜਾ ਰਹੇ ਨੇ ਉਹਨਾਂ ਦੀ ਉਹਨਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਜਿਹੜੀਆਂ ਪਾਪ ਦੀਆਂ ਕਮਾਈਆਂ ਨੇ ਜਿਹੜੀਆਂ ਉਹਨਾਂ ਨੇ ਮਹਿਲ ਉਸਾਰਲੇ ਜਾਂ ਵੱਡੇ ਵੱਡੇ ਬਿਲਡਿੰਗਾਂ ਬਣਾ ਲੀਆਂ ਉਹਨਾਂ ਤੇ ਪੰਜੇ ਚੱਲ ਰਹੇ ਆ ਪੀਲੇ ਟਾਹਿਆ ਜਾ ਰਿਹਾ ਲੋਕਾਂ ਨੂੰ ਸਕੂਨ ਮਿਲ ਰਿਹਾ ਸ਼ੁਕਰ ਹੈ ਸਾਡੀਆਂ ਅੱਖਾਂ ਸਾਹਮਣੇ ਆਪਦੀ ਕਮਾਈ ਜਿਹੜੀ ਟਾ ਢੇਰੀ ਹੋ ਰਹੀ ਆ ਇੱਥੇ ਹੀ ਆ ਬਨਾਰਕ ਸੁਰਗ ਹੋਰ ਕਿੱਥੇ ਆ ਜੀ ਸੋ ਇਸ ਕਰਕੇ ਆ ਹੁਣ ਪਿੰਡਾਂ ਚ ਖਾਲਾਂ ਦਾ ਕੱਸੀਆਂ ਦਾ ਐਸ ਵਾਰ ਝੋਨਾ ਲਾਉਣ ਵੇਲੇ ਕੋਈ ਜਨਰੇਟਰ ਚਲਾਉਣ ਦੀ ਲੋੜ ਪਈ ਜਨਰੇਟਰਾਂ ਦਾ ਡੀਜ਼ਲ ਹੀ ਬਚ ਗਿਆ ਉਹ ਇੱਕ ਬਜ਼ੁਰਗ ਮੈਨੂੰ ਮਿਲਿਆ ਮੈਂ ਇੱਥੇ ਆਇਆ ਸੀ ਉਦੋਂ ਲਿਬੜੇ ਉਹ ਮੈਨੂੰ ਕਹਿੰਦਾ ਕਹਿੰਦਾ ਹੁਣ ਕਾਨੂੰਨ ਬਦਲ ਨਾ ਦੇਈ ਮੈਂ ਤਾਂ ਜਨਰੇਟਰ ਵੇਚਦਾ ਕਹਿੰਦਾ ਮੈਂ ਤਾਂ ਹੁਣ ਤੇ ਤਿੰਨ ਗੁਣਾ ਤੇ ਦੇਊ ਜੇ ਮੈਂ ਉਸੇ ਤੋਂ ਆਪਦਾ ਹੀ ਲੈਣਾ ਹੋਵੇ ਉਹ ਮੈਂ ਕਹਿੰਦਾ ਨਹੀਂ ਨਹੀਂ ਬਦਲ ਦੇ ਨਹੀਂ ਕਿ ਬੱਠੀਕ ਵੇਚਦਾ ਵਧੀਆ ਵੇਚਦਾ ਉਹ ਇੱਕ ਕਹਿੰਦਾ ਸਾਡੇ ਇੱਕ ਬਜ਼ੁਰਗ ਹੈ ਉਹ ਆਥੜੇ ਮੋਟਰ ਤੇ ਜਾਂਦਾ ਸਾਈਕਲ ਲੈ ਕੇ ਝੋਲਾ ਲੈ ਕੇ ਤਿੰਨੇ ਗ੍ਰਿਪ ਕੱਢ ਲਿਆਉਂਦਾ ਵੀ ਰਾਤ ਨੂੰ ਕਿਤੇ ਆਟੋਮੈਟਿਕ ਹੀ ਨਾ ਚੱਲੀਏ ਪਾਣੀ ਪਹਿਲਾਂ ਹੀ ਬਥੇਰਾ ਪਿਆ ਸੋ ਇਹੇ ਚੀਜ਼ਾਂ ਪਹਿਲਾਂ ਹੋ ਨਹੀਂ ਸਕਦੀਆਂ ਉਹੀ ਬਿਜਲੀ ਹੈ ਉਹੀ ਖੰਬੇ ਨੇ ਉਹੀ ਜੈਂਪਰ ਨੇ ਉਹੀ ਫਿਊਜ ਨੇ ਉਹੀ ਟਰਾਂਸਫਾਰਮਰ ਨੇ ਉਹੀ ਗ੍ਰਿਡ ਨੇ ਹੁਣ ਕਿਵੇਂ ਆਉਂਦੀ ਹੈ ਵੀ 12-12 ਘੰਟੇ ਨੀਅਤ ਸਾਫ਼ ਨਹੀਂ ਸੀ ਇਹਨਾਂ ਦੀ ਪਹਿਲਾਂ ਪਤਾ ਹੀ ਨਹੀਂ ਸੀ ਇਹਨਾਂ ਨੂੰ ਵੀ ਕੀ ਹੁੰਦਾ ਇਹ 2 ਘੰਟੇ ਚਲੀ ਗਈ ਡੇਢ ਘੰਟਾ ਘਟਵ ਲੱਗ ਗਿਆ ਫੇਰ ਫੇਰ 2 ਘੰਟੇ ਆ ਕੇ ਕਹਿੰਦੇ 8 ਘੰਟੇ ਪੂਰੀ ਕਰਤੀ ਉਹ ਜਿਹੜਾ ਡੇਢ ਘੰਟਾ ਬਿਜਲੀ ਲੱਗ ਗਿਆ ਖਾਲ ਮਰ ਗਿਆ ਉਹਦੇ ਨਾਲ ਨਾ ਕਿਆਰਾ ਲੱਗਿਆ ਉਹ ਫੇਰ ਉਸੇ ਕੈਰੇ ਵਿੱਚ ਛੱਡਣਾ ਪਊਗਾ ਤਾਂ ਇਹ ਪਤਾ ਹੀ ਨਹੀਂ ਸੀ ਉਹਨਾਂ ਨੂੰ ਇਹ ਤਾਂ ਉਹਨੂੰ ਪਤਾ ਹੋਊਗਾ ਜੀ ਨੇ ਨੱਕੇ ਤੇ ਬਹਿ ਕੇ ਰਮਾਇਆ ਹੋਵੇ ਵਾਹਣ ਰੌਣੀਆਂ ਕੀਤੀਆਂ ਹੋਣ ਜੀ ਨੇ ਇਹ ਤਾਂ ਉਹਨੂੰ ਪਤਾ ਹੋਊਗਾ ਇਹਨਾਂ ਨੂੰ ਕੀ ਪਤਾ ਹੋਣਾ ਇਹਨਾਂ ਨੂੰ ਕੁਝ ਨਹੀਂ ਪਤਾ ਇਹਨਾਂ ਦੇ ਤਾਂ ਨਹਿਰਾ ਮੁੱਕ ਜਾਂਦੀਆਂ ਇਹਨਾਂ ਦੇ ਖੇਤਾਂ 'ਚ ਨਹਿਰ ਸਿੱਧੀ ਇਹਨਾਂ ਦੇ ਖੇਤ 'ਚ ਖਤਮ ਵਿਚਾਲੇ ਕੋਈ 모ਗਾ ਨਹੀਂ ਕੋਈ ਬੱਕਰੀ ਪਾਣੀ ਵੀ ਨਹੀਂ ਪੀ ਸਕਦੀ ਇਹਨਾਂ ਨੂੰ ਕੀ ਪਤਾ 모ਗਾ ਦਾ ਕੀ ਹੁੰਦਾ 모ਗਾ ਉੱਚਾ ਹੋ ਗਿਆ ਜੀ 모ਗਾ ਨੀਵਾ ਹੋ ਗਿਆ ਜੀ ਕੀ ਪਤਾ ਇਹਨਾਂ ਨੂੰ ਆਹੀ ਫਰਕ ਹੈ ਬਸ ਆਪਣਾ ਕਿ ਆ ਪੱਤਰ ਤੀ ਨਾਲ ਜੁੜੇ ਹੋਏ ਆ ਆਪਣੀਆਂ ਜੜਾਂ ਜਿਹੜੀਆਂ ਨੇ ਓਹੋ ਬੋੜ ਵਾਂਗੂ ਪਿੱਪੜਾ ਵਾਂਗੂ ਧਰਤੀ ਨਾਲ ਜੁੜੀਆਂ ਹੋਈਆਂ ਨੇ ਇਹ ਸਫਾਇਦੇ ਨੇ ਇਹ ਗਮਲਿਆਂ ਵਾਲੇ ਬੂਟੇ ਨੇ ਥੋੜੀ ਜਿਹੀ ਹਵਾ ਆਉਂਦੀ ਹੈ ਥੜਾਕ ਡਿਖ ਪੈਂਦੇ ਨੇ ਬਸ ਤਾਂ ਬੋਹੜ ਦਾ ਪਿੱਪੜਾ ਦਾ ਤੇ ਗਮਲਿਆਂ ਆਣ ਦਾ ਆ ਫਰਕ ਹੁੰਦਾ ਬਸ ਦੋ ਦੋ ਸਾਲ ਪੁਰਾਣੇ ਤਿੰਨ ਤਿੰਨ ਸੌ ਸਾਲ ਪੁਰਾਣੇ ਬੋੜ ਖੜੇ ਨੇ ਪਤਾ ਨਹੀਂ ਕਿੰਨੇ ਉਹਨਾਂ ਨੇ ਤੂਫਾਨ ਚੱਲੇ ਹੋਣਗੇ ਕਰਨ ਜੜਾਂ ਜੁੜੀਆਂ ਹੋਈਆਂ ਨੇ ਜੜਾਂ ਆ ਪਿੱਛੇ ਜੇ ਮੈਂ ਪਿੰਡ ਗਿਆ ਸੀ ਤੁਸੀਂ ਵੀਡੀਓ ਦੇਖਿਆ ਆਪਦੇ ਪਿੰਡ ਗਿਆ ਸੀ ਮੈਂ ਪਿੰਡ ਮੈਂ ਸਾਰਿਆਂ ਨੂੰ ਜਾਣਦਾ ਮੈਂ ਨਾਂ ਲੈ ਲੈ ਕੇ ਬੁਲਾਏ ਵੀ ਪ੍ਰਗਟ ਵੀ ਖੜਾ ਟਹਿਲਾ ਖੜਾ ਆ ਨੈਬਾ ਖੜਾ ਸਾਡੇ ਵਾਲਾ ਉਹ ਕਹਿੰਦੇ ਯਾਰ ਤੂੰ ਸਾਨੂੰ ਜਾਣਦਾ ਹਜੇ ਮੈਂ ਕਿਹਾ ਮੈਂ ਥੋੜੇ ਚ ਹੀ ਤਾਂ ਖੇਡਿਆ ਥੋੜੇ ਚ ਰਹਾ ਤੇ ਤੁਹਾਨੂੰ ਭੁੱਲ ਗਏ ਫਿਰ ਕੀ ਰਹਿ ਗਿਆ ਸੋ ਆਪਣੇ ਜੜਾ ਕਦੇ ਨਹੀਂ ਭੁੱਲਣੀ ਆ ਆਪਦੀ ਮਾਂ ਬੋਲੀ ਆਪਦਾ ਵਿਰਸਾ ਕਦੇ ਨਹੀਂ ਭੁੱਲਣਾ ਚਾਹੀਦਾ ਅਵਦੇ ਬਿਰਸਾ ਸਾਡੀਆਂ ਕੁਰਬਾਨੀਆਂ ਗੁਰੂ ਸਾਹਿਬ ਦੀਆਂ ਉਹ ਜਿਹੜੇ ਮੇਲੇ ਲੱਗਦੇ ਆ ਉਹ ਯਾਦ ਕਰਾਉਣ ਵਾਸਤੇ ਲੱਗਦੇ ਆ ਅਗਲੀਆਂ ਪੀੜ੍ਹੀਆਂ ਨੂੰ ਕਿ ਭਾਈ ਆ ਸਾਡੀਆਂ ਕੁਰਬਾਨੀਆਂ ਨੇ ਸੋ ਆਪਣਾ ਵਿਰਸਾ ਵੀ ਯਾਦ ਰੱਖਣਾ ਤੇ ਤਰੱਕੀ ਵੀ ਕਰਨੀ ਹੈ ਤੇ ਨਾਲ ਨਾਲ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਉਣਾ ਹੈ 55000 ਨੌਕਰੀਆਂ ਦੇਤੀਆਂ ਜੀ ਸਰਕਾਰੀ ਥੋਡੇ ਪਿੰਡਾਂ 'ਚ ਵੀ ਕਿਸੇ ਨਾ ਕਿਸੇ ਨੂੰ ਮਿਲੀਆਂ ਹੋਣੀਆਂ 55000 1 ਰੁਪਇਆ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦੇ ਜੀ 1 ਰੁਪਇਆ ਵੀ 1 ਰੁਪਇਆ ਕਿਸੇ ਐਮਐਲਏ ਨੂੰ ਜਾਂ ਮੰਤਰੀ ਨੂੰ ਦੇਣਾ ਪੈ ਗਿਆ ਜਾਂ ਸ਼ਿਫਾਰਿਸ਼ ਲਾਉਣੀ ਪੈਗੀ ਹੋਵੇ ਜਾਂ ਫਿਰ ਤੁਹਾਡੇ ਮੁੰਡੇ ਦੇ ਨੰਬਰ ਆ ਗਏ ਹੁਣ ਵਧੀਆ ਪਰ ਘੱਟ ਨੰਬਰਾਂ ਵਾਲਾ ਇਸ ਕਰਕੇ ਨੌਕਰੀ ਲੈ ਗਿਆ ਹੋਵੇ ਕਿ ਉਹਨੂੰ ਕੋਈ ਐਮਐਲਏ ਜਾਂ ਮੰਤਰੀ ਜਾਣਦਾ ਸੀ ਹੱਥ ਖੜਾ ਕਰ ਦੇ ਇੱਕ ਜਾਨ ਇਹ ਚੈਲੰਜ ਕਰਨਾ ਸੌਖਾ ਨਹੀਂ ਜੀ ਇਹਨਾਂ ਨੇ ਪਹਿਲੀ ਗੱਲ ਤਾਂ ਨੌਕਰੀਆਂ ਦਿੱਤੀਆਂ ਨਹੀਂ ਜਿਹੜੀਆਂ ਦਿੱਤੀਆਂ ਨੇ ਉਹ ਵੀ ਆਪਦਿਆਂ ਨੂੰ ਸਾਰੀਆਂ ਹੀ ਆਪਦਿਆਂ ਨੂੰ ਆ ਉਹਦੀ ਨੂੰਹ ਹੈ ਜੀ ਆ ਉਹਦਾ ਚਾਚਾ ਹੈ ਜੀ ਆ ਉਹਦਾ ਜੀਜਾ ਹੈ ਜੀ ਆ ਉਹਦਾ ਸਾਲਾ ਹੈ ਜੀ ਆ ਉਹਦਾ ਭਤੀਜਾ ਹੈ ਜੀ ਆਹੀ ਚੱਲੀਆਂ ਗਈਆਂ ਜੀ ਕੰਮ ਸਾਂਤ ਮਿਲੀ ਨਹੀਂ ਨੌਕਰੀ ਇਸ ਕਰਕੇ ਬੱਚੇ ਸਾਡੇ ਜਿਹੜੇ ਨੇ ਨੌਜਵਾਨ ਸਾਡੇ ਉਹ ਫਰਸਟ੍ਰੇਟ ਹੋ ਕੇ ਡਿਪਰੈਸ਼ਨ ਚ ਚਲੇ ਗਏ ਬਾਹਰ ਨੂੰ ਭੱਜ ਗਏ ਜ਼ਮੀਨਾਂ ਵੇਚ ਕੇ ਚੱਲ ਵੀ ਕੈਨੇਡਾ ਚੱਲ ਆਸਟ੍ਰੇਲੀਆ ਚੱਲ ਨਿਊਜ਼ੀਲੈਂਡ ਚੱਲ ਜਿੱਥੇ ਜਿਹੜੇ ਮਰਜ਼ੀ ਮੁਲਕ ਦਾ ਵੀਜ਼ਾ ਲਵਾ ਦੇ ਯਾਰ ਕਿਰਾਂ ਇੱਥੋਂ ਕੱਢ ਦੇ ਯਾਰ ਬਸ ਆਹ ਕਹਿੰਦੇ ਰਹੇ ਅਸੀਂ ਫਿਰ ਕਾਦੀ ਜਾਦੀ ਆ ਪਰਸੋਂ ਨੂੰ ਮਨਾਵਾਂਗੇ ਆ ਗਈ ਜਾਦੀ ਤੁਹਾਡੇ ਘਰਾਂ ਚ 15 ਗਾਸਤਾ ਪਰਸੋਂ ਕਿਹੜੀ ਆਜ਼ਾਦੀ ਅਜ਼ਾਦੀ ਅਸਲੀ ਉਦੋਂ ਮੰਨਾਂਗੇ ਜਿੱਦਾਂ ਕਚੈਰੀਆਂ 'ਚ ਬਿਨਾ ਕਿਸੇ ਸਪਾਰਸ਼ ਦੇ ਰਿਸ਼ਤੀਆਂ ਹੋਣ ਲੱਗੀਆਂ ਇੰਤਕਾਲ ਹੋਣ ਲੱਗ ਗਏ ਫਰਜ਼ਾਂ ਮਿਲਣ ਲੱਗ ਗੀਆਂ ਜਿੱਦਾਂ ਸਰਕਾਰੀ ਸਕੂਲਾਂ 'ਚ ਪੜ ਕੇ ਸਾਡੇ ਬੱਚੇ ਵੱਡੇ ਵੱਡੇ ਅਫਸਰ ਬਣਨ ਲੱਗੇ ਜਿੱਦਾਂ ਥਾਣਿਆਂ ਦੇ ਵਿੱਚ ਬਿਨਾ ਸਪਾਰਸ਼ਾਂ ਤੋਂ ਗਰੀਬ ਦੀ ਰਿਪੋਰਟ ਲਿਖੀ ਜਾਣ ਲੱਗੀ ਉਹਦੇ ਮੰਨਾਂਗੇ ਆਜ਼ਾਦੀ ਸਾਡੇ ਕੋਲੇ ਆ ਗਈ ਲੱਗੇ ਹੋਇਆ ਅਸੀਂ ਲੱਗੇ ਹੋਇਆ ਔਰ ਕਾਮਯਾਬ ਵੀ ਹੋ ਰਹੇ ਹਾਂ ਕਚੈਰੀਆਂ ਚਾਪ ਪਠੀ ਕਰ ਲਿਆ ਕੰਮ ਤਹਿਸੀਲਦਾਰਾਂ ਨੇ ਕੀਤਾ ਸੀ ਨਾ ਉਹ ਕਲਮ ਛੋੜ ਹੜਤਾਲ ਕਹਿੰਦੇ ਕਲਮ ਛੋੜ ਹੜਤਾਲ ਮੈਂ ਕਹੇ ਕੀ ਹੁੰਦੀ ਐ ਕਹਿੰਦੇ ਜੀ ਅਸੀਂ ਕੰਮ ਨਹੀਂ ਕਰਦੇ 2 ਦਿਨ ਕਲਮ ਛੱਡ ਦਿਆਂਗੇ ਮੈਂ ਫਿਰ ਕਹਤਾ ਮੈਂ ਕਿ ਠੀਕ ਹੈ ਛੱਡੋਗੇ ਤਾਂ ਆਪਣੀ ਮਰਜ਼ੀ ਨਾਲ ਕਲਮ ਬਾਅਦ ਚ ਦੁਬਾਰੇ ਤੁਹਾਨੂੰ ਦੇਣੀ ਹੈ ਕਲਮ ਜਾਂ ਨਹੀਂ ਦੇਣੀ ਇਹ ਮੇਰੀ ਮਰਜ਼ੀ ਹੋਊਗੀ ਅੱਗੇ ਉਹਦੀ ਕਹਿੰਦੇ ਜੀ 2 ਘੰਟੇ ਦੇ ਦਿਓ ਬਸ ਆ ਜਾਂਦੇ ਆ ਕਲਮ ਚੱਕ ਲੈਣੇ ਆ ਮੈਂ ਕਿ ਆਜੋ ਆਜੋ ਵੈਲਕਮ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਭੁੱਲਿਆ ਨਹੀਂ ਕਹਿੰਦੇ ਤੁਸੀਂ ਤਾਂ ਦੁਪਹਿਰ ਹੀ ਆ ਗਏ ਚਲ ਕੋਈ ਗੱਲ ਨਹੀਂ ਮੁੜਿਓ ਮੁੜਿਓ ਕੋਈ ਮੁੱਦੇ ਤੇ ਗੱਲ ਕਰਨੀ ਹੈ ਮੈਂ ਉਹਦੇ ਵਾਸਤੇ ਤਿਆਰ ਆ ਮੈਂ ਕੋਈ ਤਾਨਾਸ਼ਾ ਨਹੀਂ ਹੈਗਾ ਕੋਈ ਗੱਲ ਤਾਂ ਅੱਛਾ ਕਲਮ ਕਦੇ ਵਾਤੇ ਛੱਡਣੀ ਹੈ ਸਾਡਾ ਬੰਦਾ ਤੁਸੀਂ ਪੈਸੇ ਲੈਂਦਾ ਫੜ ਲਿਆ ਜੀ ਕੀ ਗੱਲ ਜੀ ਤੁਹਾਨੂੰ ਲਾਇਸੈਂਸ ਦਿੱਤਾ ਸੀ ਵੀ ਤੁਸੀਂ ਲੈ ਸਕਦੇ ਹੋ ਸੋ ਇਸ ਕਰਕੇ ਕੋਈ ਮੁੱਦੇ ਤੇ ਹਰਤਾਲ ਹੋਵੇ ਮੈਂ ਆਪ ਮਿਲਣ ਨੂੰ ਤਿਆਰ ਆ 8 8 ਘੰਟੇ ਮੈਂ ਮਿਲਦਾ ਵੀ ਰਿਆਂ ਕਦੇ ਕਿਸੇ ਯੂਨੀਅਨ ਨੂੰ ਕਦੇ ਕਿਸੇ ਯੂਨੀਅਨ ਨੂੰ ਪਰ ਜਦੋਂ ਧੱਕਾ ਕਰਨ ਲੱਗ ਜਾਂਦੇ ਨੇ ਜਦੋਂ ਬਲੈਕਮੇਲ ਕਰਨ ਲੱਗ ਜਾਂਦੇ ਨੇ ਫੇਰ ਨਹੀਂ برداشت ਜੇ ਲੋਕਾਂ ਨੂੰ ਤੰਗ ਕਰਨ ਲੱਗ ਜਾਂਦੇ ਨੇ ਫੇਰ ਨਹੀਂ ਫਿਰ ਉਹਨਾਂ ਨੂੰ ਮੈਂ ਇਹ ਵੀ ਕਹਿ ਮੈਂ ਦੋ ਦਿਨ ਹੜਤਾਲ ਕੀਤੀ ਸੀ ਨਾ ਕਹਿੰਦੇ ਹਾਂ ਦੋ ਦਿਨ ਕੰਮ ਤੁਸੀਂ ਖਰਾਬ ਕੀਤਾ ਨਾ ਬੁੱਧਵਾਰ ਤੇ ਵੀਰਵਾਰ ਕਹਿੰਦੇ ਹਾਂ ਜੀ ਮੈਂ ਕਿਹਾ ਫਿਰ ਸ਼ਨੀਵਾਰ ਤੇ ਐਤਵਾਰ ਕੰਮ ਕਰਿਓ ਸ਼ਨੀਵਾਰ ਤੇ ਐਤਵਾਰ ਨੂੰ ਉਹਨਾਂ ਨੂੰ ਕਚਹਿਰੀਆਂ ਖੋਲੀਆਂ ਵੀ ਸ਼ਨੀਵਾਰ ਤੇ ਐਤਵਾਰ ਕੰਮ ਕਰੋ ਉਦੋਂ ਜ਼ਿਆਦਾ ਰਸ਼ ਹੋ ਗਿਆ ਲੋਕਾਂ ਦਾ ਉਹ ਕਹਿੰਦੇ ਜੀ ਕੰਮ ਐ ਕੋਈ ਕਹਿੰਦਾ ਕੰਮ ਤਾਂ ਨਹੀਂ ਬਸ ਐਂ ਦੇਖਣ ਆਏ ਸੀ ਵੀ ਐਂ ਤਵਾਰ ਨੂੰ ਕਹੇ ਜੇ ਲੱਗਦੇ ਆ ਬੈਠੇ ਇੱਥੇ ਅੱਲਾਹ ਦੱਸ ਐਂ ਦੇਖਣਾਗੇ ਦੱਸ ਉਹ ਦੇਖਿਆ ਨਹੀਂ ਜਨਾ ਲੋਕਾਂ ਨੇ ਅਜਾ ਕੰਮ ਪਹਿਲਾਂ ਲੋਕ ਤਾਂ ਡਰ ਸੇ ਪਏ ਸੀ ਕਹਿੰਦੇ ਨਾ ਚੂਸੇ ਪਏ ਆ ਯਾਰ ਇਹਨਾਂ ਨੇ ਕੋਈ ਕਹਿੰਦੇ ਆਊਗਾ ਇਹਨਾਂ ਦਾ ਕੋਈ ਇਹਨੂੰ ਰੋਕੂ ਕੋਈ ਸਾਡਾ ਖੂਨ ਪੀਣ ਤੋਂ ਪੰਜਾਬ ਦੀ ਜਵਾਨੀ ਨੂੰ ਜਿਹੜਾ ਕੋਈ ਨਸ਼ੇ 'ਚ ਪਾਉਣ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਸਿਸਟਮ ਨੂੰ ਜੇ ਕੋਈ ਵਿਗਾੜਨ ਦੀ ਕੋਸ਼ਿਸ਼ ਕਰੂਗਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਵਿੱਚ ਕੋਈ ਸਮਾਜਿਕ ਵਿਰੋਧੀ ਅੰਸਰ ਕਿਸੇ ਨੂੰ ਤੰਗ ਕਰੂਗਾ ਜਾਂ ਕਿਸੇ ਨੂੰ ਜਿਉਣ ਦੇ ਹੱਕ ਤੋਂ ਵਾਂਝਾ ਕਰੂਗਾ ਜਾਂ ਕਿਸੇ ਨੂੰ ਕੋਈ ਧਮਕੀਆਂ ਦੇਊਗਾ ਕੋਈ ਤਰਸ ਨਹੀਂ ਕੋਈ ਉਹਦੇ ਤੇ ਅਸੀਂ ਉਹਨਾਂ ਰਹਿਮ ਨਹੀਂ ਕਰਨਾ ਉਹਨੂੰ ਸਜ਼ਾ ਮਿਲੂਗੀ ਮਿਲੂਗੀ ਜਿੱਡਾ ਮਰਜੀ ਵੱਡਾ ਬੰਦਾ ਹੋਵੇ ਅਸੀਂ ਨਹੀਂ ਕੇਅਰ ਕਰਦੇ ਇਸ ਗੱਲ ਦੀ ਸੋ ਇਸੇ ਕਰਕੇ ਤੁਸੀਂ ਜਾ ਦੇ ਕੋ ਜੋ ਮੇਰੇ ਕੰਨ ਚ ਕਹਿ ਜਾਂਦੇ ਲੋਕ ਅੱਜ ਵੀ ਕਹਿ ਕੇ ਜਾਣਗੇ ਜਦੋਂ ਗੱਡੀ ਵੱਲ ਨੂੰ ਜਾਊਂਗਾ ਨਾ ਲੈ ਹੁਣ ਬਾਹਰ ਨਾ ਆ ਜੇ ਮੈਂ ਕਿੱਥੇ ਹੁਣ ਤੱਕ ਨੂਨ ਹੀ ਕੰਮ ਕਰੂਗਾ ਜੀ ਟੋੜ ਦੇ ਵੀ ਇਹੀ ਅਦਲ ਚ ਵੀ ਜਿਵੇਂ ਮਰਜੀ ਕਰੀ ਹੁਣ ਬਾਹਰ ਨਾ ਆ ਜੇ ਸਕੂਨ ਮਿਲਿਆ ਹੋਇਆ ਲੋਕਾਂ ਨੂੰ ਮੈਂ ਤਾਂ ਕਹਿੰਦਾ ਨਾਂ ਵੀ ਨਹੀਂ ਲਿਆ ਪਰ ਹੈਗਾ ਸਾਰਿਆਂ ਦੇ ਇਹ ਪਰ ਹੁਣ ਕਾਨੂੰਨ ਦਾ ਕੰਮ ਹੈ ਜੀ ਮੈਂ ਤਾਂ ਅਸੀਂ ਤਾਂ ਕਰ ਲਾਂਗੇ ਸਬੂਤ ਦੇ ਦਾਂਗੇ ਵਕੀਲ ਵੱਡੇ ਭੇਜ ਦਾਂਗੇ ਤਾਂ ਅਸੀਂ ਸਜ਼ਾ ਦੇ ਮੰਗੇ ਜਿੰਨੀ ਬਣ ਸਕਦੀ ਹੈ ਉਹ ਕਾਨੂੰਨ ਦਾ ਕੰਮ ਹੈ ਅਦਾਲਤਾਂ ਦਾ ਕੰਮ ਹੈ ਸੋ ਇਸ ਕਰਕੇ ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿਉਂਕਿ ਮੈਂ ਤੁਹਾਡੇ ਵਰਗਾ ਹੀ ਹਾਂ ਤੁਹਾਡੇ ਚੋਂ ਨਿਕਲਿਆ ਹੋਇਆ ਐਦਾ ਹੀ ਰਵਾਂਗੇ ਜਦੋਂ ਮਰਜ਼ੀ ਬੁਲਾ ਲਿਓ ਲੋਕੋਂ ਕੋ ਅਕਸਰ ਕਹਤੇ ਸੁਣਾ ਹੈ ਜਿੰਦਾ ਰਹੇ ਤੋ ਫਿਰ ਮਿਲਾਂਗੇ لیکن اس دل نے کہا ہے ملتے رہے تو زندہ رہیں گے ملتے جلتے رہਾਂਗੇ کہندے جگ جوندیاں دے میلے ہنا ملتے جلتے رہਾਂਗੇ کوئی کام کار ہوے لوکل ایم ایل اے نوں دس دو کوئی کتے ڈی سی تک جا کوئی ہو جو کوئی سجھا ہوے وہ بھی دس دو میرے تک وہ پہنچ ہی جاندے ہیں لگ بھگ سارے میں پڑھدا سارےوں گڈی چ پڑھدا جا کتے بھی جاواں پھر میں انہاں نوں بیک کال بھی کرداں بیا ਚੀਜ਼ ਘਟਾ ਹੈ ਇਹਦੇ ਇਹਦੇ ਬਾਰੇ ਕੀ ਕਰ ਸਕਦੇ ਆ ਇਹਦੇ ਬਾਰੇ ਕੀ ਕਰ ਸਕਦੇ ਆ ਬਹੁਤ ਸਾਰੇ ਸੁਝਾਅ ਲੋਕਾਂ ਨੇ ਸਾਨੂੰ ਦਿੱਤੇ ਨੇ ਤੇ ਉਹਦੇ ਮੁਤਾਬਕ ਅਸੀਂ ਚੱਲਦੇ ਆਂ ਫਿਰ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਖਾਸ ਤੌਰ ਤੇ ਬਜ਼ੁਰਗ ਇੰਨੀ ਭਾਰੀ ਗਿਣਤੀ ਚਾਏ ਹੋ ਤੁਸੀਂ ਬਹੁਤ ਬੋਟਾਂ ਪਾ ਲਿਆ ਉਹਨਾਂ ਨੂੰ ਤੁਸੀਂ ਤੁਹਾਡੇ ਗੂਠੇ ਘਸ ਗਏ ਉਹਨਾਂ ਨੂੰ ਬੋਟਾਂ ਪਾਉਂਦੇ ਪਾਉਂਦੇ ਬਥੇਰੀਆਂ ਉਮੀਦਾਂ 'ਚ ਬੋਟਾਂ ਪਾਈਆਂ ਤੁਹਾਡਾ ਕਸੂਰ ਕੋਈ ਨਹੀਂ ਉਮੀਦਾਂ 'ਚ ਪਾਈਆਂ ਵੀ ਚੱਲ ਯਾਰ ਠੀਕ ਹੀ ਹੋਗੇ ਹੋਣਗੇ ਸ਼ਾਇਦ ਐਤਕੀ पादनਿਆ પાદਨੇ ਪਰ ਨਹੀਂ ਉਹਨਾਂ ਨੇ ਆਪਣੇ ਹੱਕ ਚ ਕਦੇ ਵੋਟ ਨਹੀਂ ਪਾਈ ਆਪਾਂ ਨੇ ਉਹਨਾਂ ਦੇ ਹੱਕ ਖੂ ਪਰਤੇ ਉਹਨਾਂ ਦੀਆਂ ਵੋਟਾਂ ਪਾ પા ਕੇ ਉਹਨਾਂ ਨੂੰ ਸੋ ਇਸ ਕਰਕੇ ਹੁਣ ਤੁਸੀਂ ਸਾਥ ਦੇ ਰਹੇ ਹੋ ਨੌਜਵਾਨਾਂ ਦਾ ਜੋਸ਼ ਤੇ ਬਜ਼ੁਰਗਾਂ ਦਾ ਹੋਸ਼ ਇਹ ਜੇ ਕਿਤੇ ਦੋ ਇਕੱਠੇ ਹੋ ਜਾਣ ਨਾ ਤਾਂ ਦੁਨੀਆ ਦੀ ਕੋਈ ਮੰਜ਼ਲ ਇਹ ਜ ਨਹੀਂ ਹੈਗੀ ਜਿਹਨੂੰ ਸਰ ਨਾ ਕੀਤਾ ਜਾ ਸਕਦਾ ਹੋਵੇ ਇਸੇ ਪੰਜਾਬ 'ਚ ਮੈਂ ਤੁਹਾਨੂੰ ਭੰਗੜੇ ਪੈਂਦੇ ਦਿਖਾਉਂਗਾ, ਇਸੇ ਪੰਜਾਬ ਨੂੰ ਰੰਗਲਾ ਹੁੰਦਾ ਦਿਖਾਉਂਗਾ। ਰੋਜ਼ ਬੁਰਸ਼ ਫੜ ਰੱਖਿਆ ਮੈਂ ਤਾਂ ਰੋਜ਼ ਕੋਈ ਨਾ ਕੋਈ ਰੰਗ ਭਰਦਾ ਕਦੇ ਖੇਡਾਂ ਵਾਲਾ, ਕਦੇ ਐਂਟੀ ਡਰੋਨ ਉਦਘਾਟਨ ਵਾਲਾ, ਕਦੇ ਨੌਕਰੀਆਂ ਵਾਲਾ। ਰੋਜ਼ ਕੋਈ ਨਾ ਕੋਈ ਰੰਗ ਭਰਦਿਆਂ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਇਹੀ ਪੰਜਾਬ ਜਿਹੜਾ ਉਹ ਗੁਰੂਆਂ ਪੀਰਾਂ ਦੀ ਧਰਤੀ, ਮਿਹਨਤੀ ਕੌਮ ਦੀ ਧਰਤੀ ਤੇ ਇਹੀ ਪੰਜਾਬ ਜਿਹੜਾ ਨੰਬਰ 1 ਸੂਬਾ ਬਣੂਗਾ ਜਿੱਦੇ ਨੰਬਰ 1 ਸੂਬਾ ਪੰਜਾਬ ਬਣਿਆ ਉਦੋਂ ਦੇਸ਼ ਨੰਬਰ 1 ਬਣਨੇ ਸੋਚਣ ਦਾ ਸਕਦਾ ਨਹੀਂ ਪੰਜਾਬ ਨੰਬਰ 1 ਜੇ ਨਹੀਂ ਬਣਦਾ ਦੇਸ਼ ਨੰਬਰ ਬਣਨ ਵਾਸਤੇ ਸੋਚ ਹੀ ਨਹੀਂ ਸਕਦਾ ਉਹ ਨਾ ਚਿਰ ਕਿਉਂਕਿ ਪੰਜਾਬ ਲੀਡ ਕਰਦਾ ਹੈ ਪੰਜਾਬ ਲੀਡਰ ਹੈ ਦੇਸ਼ ਦਾ ਦੇਸ਼ ਨੂੰ ਹਮੇਸ਼ਾ ਚਾਹੇ ਕੁਰਬਾਨੀਆਂ ਚ ਹੋਵੇ ਚਾਹੇ ਹਰੀ ਕ੍ਰਾਂਤੀ ਚ ਹੋਵੇ ਅੰਨ ਦੇ ਭੰਡਾਰਾਂ ਚ ਹੋਵੇ ਜਿੱਦ ਨੂੰ ਮਰਜੀ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਹੈ ਸੋ ਪੰਜਾਬ ਤੇ ਕੋਈ ਆਂਚ ਨਾ ਆਵੇ ਕੋਈ ਨਜ਼ਰ ਨਾ ਲੱਗੇ ਉਹਦੇ ਵਾਸਤੇ ਤੁਸੀਂ ਮੈਨੂੰ ਲਾਣੇਦਾਰ ਚੁਣਿਆ ਤੇ ਮੈਂ ਇਸ ਪਰਿਵਾਰ ਨੂੰ ਬਿਲਕੁਲ ਸਹੀ ਰੱਖਣ ਦੀ ਕੋਸ਼ਿਸ਼ ਕਰੂੰਗਾ ਹਰੇਕ ਦੀ ਸੁਣੂੰਗਾ ਪਰਿਵਾਰ 'ਚ ਛਿਕਵੇ ਸ਼ਿਕਾਇਤਾਂ ਵੀ ਹੋ ਜਾਂਦੀਆਂ ਨੇ ਲਾਣੇਦਾਰ ਵਧੀਆ ਉਹੀ ਹੁੰਦਾ ਜਿਹੜਾ ਉਹਨਾਂ ਨੂੰ ਬਿਠਾ ਕੇ ਉਹਨਾਂ ਦਾ ਆਪਸ 'ਚ ਗੱਲ ਕਰਾ ਕੇ ਠੀਕ ਕਰ ਦੇ ਉਹੀ ਕਰ ਤਰੱਕੀ ਕਰਦੇ ਨੇ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਦੋਨਿਆਂ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਿਆਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੌਲੀ ਜਾਇਓ ਆਰਾਮ ਨਾਲ ਜਾਇਓ ਕਿਉਂਕਿ ਬਜ਼ੁਰਗ ਵੀ ਨੇ ਮਾਵਾ ਵੀ ਨੇ ਭੈਣਾ ਵੀ ਨੇ